ਚੋਣ ਜਾਣਦਾ ਏ ਗੁੰਮਣੇ ਨੂੰ ਜ਼ਖਮੀ, ਚੋਣ ਜਾਣਦਾ, ਚੋਣ ਜਾਣਦਾ ਏ ਗੁੰਮਣੇ ਨੂੰ ਜ਼ਖਮੀ, ਵੈਰੀ ਵੀ ਕਮਾਲ ਮੰਨਦੇ ਹੋ, ਵੈਰੀ ਵੀ ਕਮਾਲ ਮੰਨਦੇ ਹੋ, ਹੋ ਵੈਰੀ ਵੀ ਕਮਾਲ ਮੰਨਦੇ ਹੋ। ਤੂੰ ਵੀ ਬਣ ਜਾ ਓਏ ਰਾਈਟਰ ਖਨੌਰੀ, ਤੂੰ ਵੀ ਬਣ ਜਾ, ਤੂੰ ਵੀ ਬਣ ਜਾ ਓਏ ਰਾਈਟਰ ਖਨੌਰੀ, ਖੱਟੜੇ ਨੂੰ ਕਾਪੀ ਕਰਕੇ, ਰੰਜਨਾ ਨੂੰ ਕਾਪੀ ਕਰਕੇ ਹੋ, ਹੋ ਰਾਜਨ ਨੂੰ ਕਾਪੀ ਕਰਕੇ ਹੋ। ਅੰਨੇ ਆਪਣੇ ਨੂੰ ਵੰਡਦੇ ਰਿਓੜੀਆਂ, ਅੰਨੇ ਆਪਣੇ ਨੂੰ, ਅੰਨੇ ਆਪਣੇ ਨੂੰ ਵੰਡਦੇ ਰਿਓੜੀਆਂ, ਮੀਤ ਸਾਹਿਬ ਠੀਕ ਆਖਦੇ ਹੋ, ਮੀਤ ਸਾਹਿਬ ਠੀਕ ਆਖਦੇ ਹੋ, ਹੋ ਮੀਤ ਸਾਹਿਬ ਠੀਕ ਆਖਦੇ ਹੋ। ਜੇ ਤੂੰ ਲੈਣਾ ਏ ਅਵਾਰਡ ਚੰਨ ਮੱਖਣਾ, ਜੇ ਤੂੰ ਲੈਣਾ, ਜੇ ਤੂੰ ਲੈਣਾ ਏ ਅਵਾਰਡ ਚੰਨ ਮੱਖਣਾ, ਜਗਾੜ ਕੋਈ ਲਾਉਣਾ ਪਊਗਾ, ਜਗਾੜ ਕੋਈ ਲਾਉਣਾ ਪਊਗਾ ਹੋ, ਜਗਾੜ ਕੋਈ ਲਾਉਣਾ ਪਊਗਾ ਹੋ। ਵਾਸ਼ਰੂਮਾਂ ਵਿੱਚ ਟੀਪ ਟੱਲਾ ਕਰਕੇ, ਵਾਸ਼ਰੂਮਾਂ ਵਿੱਚ, ਵਾਸ਼ਰੂਮਾਂ ਵਿੱਚ ਟੀਪ ਟੱਲਾ ਕਰਕੇ, ਸਿੱਖਿਆ ਚ ਆ ਗਈ ਕ੍ਰਾਂਤੀ, ਸਿੱਖਿਆ ਚ ਆ ਗਈ ਕ੍ਰਾਂਤੀ ਹੋ, ਹੋ ਸਿੱਖਿਆ ਚ ਆ ਗਈ ਕ੍ਰਾਂਤੀ ਹੋ। ਨਸ਼ਾ ਮੁਕਤ ਪੰਜਾਬ ਨੂੰ ਮੈਂ ਕਰਨਾ, ਨਸ਼ਾ ਮੁਕਤ, ਨਸ਼ਾ ਮੁਕਤ ਪੰਜਾਬ ਨੂੰ ਮੈਂ ਕਰਨਾ, ਬੋਤਲਾਂ ਦੇ ਡੱਟ ਪੱਟ ਕੇ, ਹੋ ਬੋਤਲਾਂ ਦੇ ਡੱਟ ਪੱਟ ਕੇ ਹੋ, ਹੋ ਬੋਤਲਾਂ ਦੇ ਡੱਟ ਪੱਟ ਕੇ ਹੋ। ਘਰਾਂ ਸਾਡਿਆਂ ਤੇ ਪੀਲਾ ਪੰਜਾ ਚੱਲਿਆ, ਘਰਾਂ ਸਾਡਿਆਂ ਤੇ, ਘਰਾਂ ਸਾਡਿਆਂ ਤੇ ਪੀਲਾ ਪੰਜਾ ਚੱਲਿਆ, ਮਹਿਲਾਂ ਵਾਲੇ ਮੌਜਾਂ ਮਾਣਦੇ ਹੋ, ਮਹਿਲਾਂ ਵਾਲੇ ਮੌਜਾਂ ਮਾਣਦੇ ਹੋ, ਹੋ ਮਹਿਲਾਂ ਵਾਲੇ ਮੌਜਾਂ ਮਾਣਦੇ ਹੋ। ਮੋਟੇ ਸੰਤਰੇ ਦਾ ਪੌਣਾ ਪੈਗ ਲਾ ਕੇ, ਮੋਟੇ ਸੰਤਰੇ ਦਾ, ਮੋਟੇ ਸੰਤਰੇ ਦਾ ਪੌਣਾ ਪੈਗ ਲਾ ਕੇ, ਮੰਤਰੀ ਜੀ ਯੋਗਾ ਕਰਦੇ, ਉਹ ਮੰਤਰੀ ਜੀ ਯੋਗਾ ਕਰਦੇ ਹੋ, ਉਹ ਮੰਤਰੀ ਜੀ ਯੋਗਾ ਕਰਦੇ ਹੋ। ਖਾਕੀ ਨਿੱਕਰਾਂ ਹੇਠਾਂ ਦੀ ਪਾਈ ਫਿਰਦੇ, ਖਾਕੀ ਨਿੱਕਰਾਂ, ਖਾਕੀ ਨਿੱਕਰਾਂ ਹੇਠਾਂ ਦੀ ਪਾਈ ਫਿਰਦੇ, ਵਾਰਸ ਭਗਤ ਸਿੰਘ ਦੇ, ਹੋ ਵਾਰਸ ਭਗਤ ਸਿੰਘ ਦੇ ਹੋ, ਹੋ ਵਾਰਸ ਭਗਤ ਸਿੰਘ ਦੇ ਹੋ।
ਡੰਗ ਲਵੇ ਨਾ ਕਿਤੇ ਤੈਨੂੰ ਮਾਇਆ, ਡੰਗ ਲਵੇ ਨਾ, ਡੰਗ ਲਵੇ ਨਾ ਕਿਤੇ ਤੈਨੂੰ ਮਾਇਆ, ਗੋਲਕਾਂ ਚ ਪਾ ਦੇ ਭਗਤਾ, ਹੋ ਗੋਲਕਾਂ ਚ ਪਾ ਦੇ ਭਗਤਾ, ਹੋ ਗੋਲਕਾਂ ਚ ਪਾ ਦੇ ਭਗਤਾ ਹੋ। ਘੁੱਟ ਲਾਉਣੀ ਤੇ ਸਟੇਜ ਉੱਤੇ ਨੱਚਣਾ, ਘੁੱਟ ਲਾਉਣੀ ਤੇ, ਘੁੱਟ ਲਾਉਣੀ ਤੇ ਸਟੇਜ ਉੱਤੇ ਨੱਚਣਾ, ਦੋ ਕੰਮ ਮਿੱਤਰਾਂ ਦੇ, ਹੋ ਦੋ ਕੰਮ ਮਿੱਤਰਾਂ ਦੇ, ਹੋ ਹੋ ਦੋ ਕੰਮ ਮਿੱਤਰਾਂ ਦੇ ਹੋ। ਪੈਰ ਹੇਠ ਹੈ ਬਟੇਰਾ ਤੇਰੇ ਆ ਗਿਆ, ਪੈਰ ਹੇਠ ਹੈ, ਪੈਰ ਹੇਠ ਹੈ ਬਟੇਰਾ ਤੇਰੇ ਆ ਗਿਆ, ਵੇ ਵਿਆਹ ਕਰਵਾ ਲੈ ਮਿੱਤਰਾ, ਵੇ ਵਿਆਹ ਕਰਵਾ ਲੈ ਮਿੱਤਰਾ, ਵੇ ਵਿਆਹ ਕਰਵਾ ਲੈ ਮਿੱਤਰਾ ਹੋ। ਪਹਿਲੀ ਛੱਡਤੀ ਤੇ ਲਿਆਇਆ ਦੂਜੀ, ਪਹਿਲੀ ਛੱਡਤੀ, ਪਹਿਲੀ ਛੱਡਤੀ ਲਿਆਇਆ ਦੂਜੀ, ਕਹਿੰਦਾ ਬਦਲਾ ਆ ਗਿਆ, ਉਹ ਕਹਿੰਦਾ ਬਦਲਾ ਆ ਗਿਆ, ਉਹ ਕਹਿੰਦਾ ਬਦਲਾ ਆ ਗਿਆ ਹੋ। ਸੂਟ ਇੱਕ ਨਾ ਸਵਾਇਆ ਵਾਦਾ ਕਰਕੇ, ਸੂਟ ਇੱਕ ਨਾ, ਸੂਟ ਇੱਕ ਨਾ ਸਵਾਇਆ ਵਾਦਾ ਕਰਕੇ, ਉਹ ਕਾਹਦਾ ਤੂੰ ਖਜ਼ਾਨਾ ਮੰਤਰੀ, ਉਹ ਕਾਹਦਾ ਤੂੰ ਖਜ਼ਾਨਾ ਮੰਤਰੀ ਹੋ, ਉਹ ਕਾਹਦਾ ਤੂੰ ਖਜ਼ਾਨਾ ਮੰਤਰੀ ਹੋ। ਮਸਾਂ ਲੱਗਿਆ ਖਜ਼ਾਨਾ ਹੱਥ ਤੇਰੇ, ਮਸਾਂ ਲੱਗਿਆ, ਮਸਾਂ ਲੱਗਿਆ ਖਜ਼ਾਨਾ ਹੱਥ ਤੇਰੇ, ਲੋਟਣ ਕਰਾ ਦੇ ਮਿੱਤਰਾ, ਹੋ ਲੋਟਣ ਕਰਾ ਦੇ ਮਿੱਤਰਾ ਹੋ, ਹੋ ਲੋਟਣ ਕਰਾ ਦੇ ਮਿੱਤਰਾ ਹੋ। ਪੂਰੇ ਚਾਰ ਸਾਲ ਹੋ ਗਏ ਨਾ ਆਇਆ, ਪੂਰੇ ਚਾਰ ਸਾਲ, ਪੂਰੇ ਚਾਰ ਸਾਲ ਹੋ ਗਏ ਨਾ ਆਇਆ, ਹਰਾ ਪੈਨ ਮਿੱਤਰਾਂ ਦਾ, ਉਹ ਹਰਾ ਪੈਨ ਮਿੱਤਰਾਂ ਦਾ, ਉਹ ਹਰਾ ਪੈਨ ਮਿੱਤਰਾਂ ਦਾ ਹੋ। ਪੰਜ ਮਿੰਟਾਂ 'ਚ ਮਿਲੂਗੀ ਐਮ ਐਸ ਪੀ, ਪੰਜ ਮਿੰਟਾਂ 'ਚ, ਪੰਜ ਮਿੰਟਾਂ 'ਚ ਮਿਲੂਗੀ ਐਮ ਐਸ ਪੀ, ਪੰਜ ਸਾਲ ਹੋਣ ਵਾਲੇ ਨੇ, ਉਹ ਪੰਜ ਸਾਲ ਹੋਣ ਵਾਲੇ ਨੇ ਹੋ, ਉਹ ਪੰਜ ਸਾਲ ਹੋਣ ਵਾਲੇ ਨੇ ਹੋ। ਪੈਂਤੀ ਲੱਖ 'ਚ ਨਹੀਂ ਹੁਣ ਤੈਨੂੰ ਮਿਲਦੀ, ਪੈਂਤੀ ਲੱਖ 'ਚ ਨਹੀਂ, ਪੈਂਤੀ ਲੱਖ 'ਚ ਨਹੀਂ ਹੁਣ ਤੈਨੂੰ ਮਿਲਦੀ, ਉਹ ਕੁਰਸੀ ਦੀ ਬੋਲੀ ਲੱਗ ਗਈ, ਉਹ ਕੁਰਸੀ ਦੀ ਬੋਲੀ ਲੱਗ ਗਈ ਹੋ, ਉਹ ਕੁਰਸੀ ਦੀ ਬੋਲੀ ਲੱਗ ਗਈ ਹੋ। ਸਾਨੂੰ ਯੂਰੀਆ ਬਲੈਕ ਵਿੱਚ ਮਿਲਦਾ, ਸਾਨੂੰ ਯੂਰੀਆ, ਸਾਨੂੰ ਯੂਰੀਆ ਬਲੈਕ ਵਿੱਚ ਮਿਲਦਾ, ਤੇ ਚਿੱਟਾ ਸ਼ਰੇਆਮ ਵਿਕਦਾ, ਤੇ ਚਿੱਟਾ ਸ਼ਰੇਆਮ ਵਿਕਦਾ ਹੋ, ਤੇ ਚਿੱਟਾ ਸ਼ਰੇਆਮ ਵਿਕਦਾ ਹੋ। ਆਈ ਪਈ ਐ ਵਿਕਾਸ ਦੀ ਹਨੇਰੀ, ਆਈ ਪਈ ਐ, ਆਈ ਪਈ ਐ ਵਿਕਾਸ ਦੀ ਹਨੇਰੀ, ਲੈ ਗਈ ਸਾਡਾ ਟੈਂਟ ਪੁੱਟ ਕੇ, ਹੋ ਲੈ ਗਈ ਸਾਡਾ ਟੈਂਟ ਪੁੱਟ ਕੇ ਹੋ, ਹੋ ਲੈ ਗਈ ਸਾਡਾ ਟੈਂਟ ਪੁੱਟ ਕੇ ਹੋ। ਛੇਤੀ ਬਣ ਜੂ ਪੰਜਾਬ ਸਾਡਾ ਰੰਗਲਾ, ਛੇਤੀ ਬਣ ਜੂ, ਛੇਤੀ ਬਣ ਜੂ ਪੰਜਾਬ ਸਾਡਾ ਰੰਗਲਾ, ਗੱਲਾਂ ਦਾ ਕੜਾਹ ਕਰਕੇ, ਹੋ ਗੱਲਾਂ ਦਾ ਕੜਾਹ ਕਰਕੇ, ਹੋ ਹੋ ਗੱਲਾਂ ਦਾ ਕੜਾਹ ਕਰਕੇ ਹੋ। ਗੱਲਾਂ ਸੱਚੀਆਂ ਨਾ ਲਿਖ ਓਏ ਖਨੌਰੀ, ਗੱਲਾਂ ਸੱਚੀਆਂ, ਗੱਲਾਂ ਸੱਚੀਆਂ ਨਾ ਲਿਖ ਓਏ ਖਨੌਰੀ, ਤਿੰਨ ਸੌ ਦੋ ਬਣ ਜੂ, ਹੋ ਤਿੰਨ ਸੌ ਦੋ ਬਣ ਜੂ, ਹੋ ਤਿੰਨ ਸੌ ਦੋ ਬਣ ਜੂ, ਹੋ ਤਿੰਨ ਸੌ ਦੋ ਬਣ ਜੂ।